ਜੀ ਤਜਿੰਦਰ ਸਿੰਘ ਜੀ, ਅੱਜ ਕੌਮੀ ਇਨਸਾਫ ਮੋਰਚੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਪੰਜਾਬ ਭਰ ਦੇ ਵਿੱਚ 4 ਘੰਟੇ ਦੇ ਲਈ ਟੋਲ ਫ੍ਰੀ ਕੀਤੇ ਜਾਣਗੇ। ਸੋ ਇਸ ਬਾਬਤ ਗੱਲਬਾਤ ਕਰਨਾ ਚਾਹੁੰਦੇ ਹਾਂ ਕਿਉਂਕਿ ਲੰਬਾ ਸਮਾਂ ਹੋ ਗਿਆ, ਕਰੀਬ 3 ਸਾਲ ਹੋ ਗਏ ਨੇ ਕੌਮੀ ਇਨਸਾਫ ਮੋਰਚੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਜੋ ਮੰਗ ਕੀਤੀ ਜਾ ਰਹੀ ਹੈ। ਕੀ ਲੱਗਦਾ ਹੈ ਕਿ ਕੀ ਸਿੱਟੇ ਨਿਕਲਣਗੇ ਇਸ ਦੇ?
ਹਾਂ ਬਿਲਕੁਲ, ਕਮ 3 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਕਿਉਂਕਿ 7 ਤਰੀਕ ਨੂੰ ਇੱਕ ਪ੍ਰੋਗਰਾਮ ਕੀਤਾ ਗਿਆ ਸੀ, ਇੱਕ ਵੱਡਾ ਇਕੱਠ ਸੀ ਕੌਮੀ ਇਨਸਾਫ ਮੋਰਚੇ ਚੰਡੀਗੜ੍ਹ ਤੇ ਮੋਹਾਲੀ ਗੱਭਰੂਆਂ ਜਿਹੜਾ ਮੋਰਚਾ ਲੱਗਾ, ਉੱਥੇ ਇੱਕ ਵੱਡਾ ਇਕੱਠ ਸੀ।
ਜੀ ਜੀ
ਉਸ ਇਕੱਠ ਦੇ ਵਿੱਚ ਪ੍ਰੋਗਰਾਮ ਲਿਖੇ ਗਏ ਸੀ, ਜਿਵੇਂ 26 ਜਨਵਰੀ ਨੂੰ 4 ਘੰਟੇ ਦਾ ਸੰਕੇਤਕ, ਜਿੱਦਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਟੋਲ ਬੰਦ ਕਰਾਂਗੇ, ਉੱਦਣ ਕਾਲੀਆਂ ਝੰਡੀਆਂ, ਕਾਲੀਆਂ ਦਸਤਾਰਾਂ, ਕਾਲੀਆਂ ਚੁੰਨੀਆਂ ਬੀਬੀਆਂ ਲੈ ਕੇ ਆਉਣਗੀਆਂ ਤੇ ਟੋਲਾਂ ਦੇ ਉੱਤੇ ਪ੍ਰਦਰਸ਼ਨ ਕੀਤਾ ਜਾਊਗਾ।
ਜੀ
ਤੇ ਅੱਜ ਵੀ 4 ਘੰਟੇ ਵਾਸਤੇ ਇੱਕ ਸੰਕੇਤ ਕਹਿ ਸਕਦੇ ਹਾਂ ਵੀ ਇੱਕ ਸੁਨੇਹਾ ਦੇਣ ਦਾ ਢੰਗ ਤਰੀਕਾ ਹੁੰਦਾ ਕਿ ਅੱਜ ਵੀ 4 ਘੰਟੇ ਵਾਸਤੇ ਟੋਲ ਫ੍ਰੀ ਕੀਤੇ ਜਾਣੇ ਆ, ਕਿਉਂਕਿ ਬੰਦੀ ਸਿੰਘ ਰਿਹਾਈ ਮੋਰਚਾ ਤਕਰੀਬਨ 3 ਸਾਲ ਤੋਂ ਵੱਧ ਦਾ ਸਮਾਂ ਕਰ ਚੁੱਕਾ, ਪਰ ਅਜੇ ਤੱਕ ਕਿਸੇ ਪਾਸੇ ਕੋਈ ਆਸ ਨਹੀਂ ਬੱਝੀ।
ਜੀ ਜੀ ਜੀ
ਹਾਂ, ਕੁਛ ਫਾਇਦੇ ਹੁੰਦੇ ਆ ਇਹਨਾਂ ਮੋਰਚਿਆਂ ਦੇ ਤੇ ਬਹੁਤਾਤ ਜੇ ਉਤਰਾਅ ਚੜ੍ਹਾਅ ਵੀ ਇਸ ਮੋਰਚੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਬਾਪੂ ਜੀ ਨੇ ਗੱਲ ਕੀਤੀ ਸੀ, ਉਹਨਾਂ ਨੇ ਇਹ ਗੱਲ ਕੀਤੀ, ਬਹੁਤਾਤ ਜਿਹੜੇ ਉੱਥੇ ਵੀਰ ਆਏ ਸੀ, ਜਿਹਨਾਂ ਕਿਸਾਨ ਜਥੇਬੰਦੀ ਉੱਥੇ ਪਹੁੰਚੀਆਂ ਸੀ, ਹਰ ਇੱਕ ਨਾਲ ਗੱਲ ਕੀਤੀ ਸੀ ਤੇ ਸਾਰਿਆਂ ਨੇ ਕਿਹਾ ਕਿ ਹਾਂ ਉਤਰਾਅ ਚੜ੍ਹਾਅ ਆਉਂਦੇ ਆ, ਜਦੋਂ ਲੰਬੇ ਮੋਰਚੇ ਚੱਲਦੇ ਆ ਨਾ, ਇਹਦੇ ਵਿੱਚ ਕਈ ਉਤਰਾਅ ਚੜ੍ਹਾਅ ਹੁੰਦੇ ਆ, ਪਰ ਇਸ ਟਾਈਮ 'ਤੇ ਸਿਰਫ 3 ਸਾਲ ਤੋਂ ਵੱਧ ਦਾ ਸਮਾਂ, 7 ਤਰੀਕ ਨੂੰ 3 ਸਾਲ ਪੂਰੇ ਹੋ ਗਏ ਸੀ, ਇੱਕ ਵੱਡਾ ਪ੍ਰੋਗਰਾਮ ਕੀਤਾ ਗਿਆ ਸੀ।
ਜੀ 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 ਜੀ
ਉਸ ਤੋਂ ਬਾਅਦ ਕਾਲ ਸੀ ਅੱਜ ਪੰਜਾਬ ਭਰ ਦੇ ਤਕਰੀਬਨ ਤਕਰੀਬਨ ਟੋਲ ਪਲਾਜ਼ੇ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਅੱਜ 4 ਘੰਟੇ ਫ੍ਰੀ ਕਰਨੇ ਆ, ਮਾਫ਼ ਕਰਨਾ ਬੰਦ ਨਹੀਂ, ਫ੍ਰੀ ਕਰਨੇ ਆ, ਜਿਹਦੇ ਵਿੱਚ ਲਾਂਘੇ ਫ੍ਰੀ ਹੋਣਗੇ, ਟੋਲ ਫ੍ਰੀ ਹੋ ਕੇ ਲੰਘਣਗੇ।
ਜੀ ਬਿਲਕੁਲ ਜੀ
ਤੇ ਸੰਕੇਤਕ ਪ੍ਰੋਟੈਸਟ ਆ, ਕਿਉਂਕਿ ਆਵਾਜ਼ ਬੁਲੰਦ ਕਰਨ ਵਾਸਤੇ ਇਹੋ ਜਿਹੀਆਂ ਕਾਲਾਂ ਦਿੱਤੀਆਂ ਜਾਂਦੀਆਂ। ਬੰਦੀ ਸਿੰਘਾਂ ਦੀ ਗੱਲ ਆ, ਉੱਥੇ ਗੁਰੂ ਸਾਹਿਬ ਦਾ ਹੋਇਆ ਨਿਰਾਦਰ ਜਿਹੜਾ ਅਜੇ ਤੱਕ ਰੁਕ ਨਹੀਂ ਰਿਹਾ, ਕਿਉਂਕਿ ਅਜੇ ਵੀ ਕਈਆਂ ਥਾਵਾਂ ਤੇ ਬੇਅਦਬੀਆਂ ਹੋਣਾ।
ਜੀ ਬਿਲਕੁਲ ਜੀ
ਉਧਰਲੇ ਪਾਸੇ ਆਪਾਂ ਗੁਰਜੀਤ ਸਿੰਘ ਦੀ ਗੱਲ ਕਰਦੇ ਹਾਂ, ਉਹਦੇ ਵੱਲੋਂ ਨਾਲ ਕੌਮੀ ਇਨਸਾਫ ਮੋਰਚੇ ਵੱਲੋਂ ਇੱਕ ਵੱਡੀ ਮੰਗ ਆ ਕਿ ਜਦੋਂ ਨਿਰਾਦਰ ਹੁੰਦਾ ਤੇ ਜਦੋਂ ਦੋਸ਼ੀ ਫੜੇ ਜਾਂਦੇ ਤਾਂ ਉਹਨਾਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ।
ਜੀ ਜੀ ਬਿਲਕੁਲ। ਅਸੀਂ ਦੇਖਦੇ ਹਾਂ ਕਿ ਕੌਮੀ ਇਨਸਾਫ ਮੋਰਚੇ ਵੱਲੋਂ ਇਹ ਜੋ ਇੱਕ ਸੰਘਰਸ਼ ਕੀਤਾ ਜਾ ਰਿਹਾ, ਇਹ ਬੜਾ ਸ਼ਾਂਤਮਈ ਸੰਘਰਸ਼ ਆ ਤੇ ਇਸ ਦੇ ਵਿੱਚ ਕਿਸੇ ਨੂੰ ਵੀ ਪਰੇਸ਼ਾਨ ਨਹੀਂ ਕੀਤਾ ਗਿਆ ਹੁਣ ਤੱਕ। ਜੋ ਅੱਜ ਟੋਲ ਪਲਾਜ਼ੇ ਫ੍ਰੀ ਕੀਤੇ ਜਾਣਗੇ, ਇਹਦੇ ਨਾਲ ਸਰਕਾਰ ਨੂੰ ਵੱਡਾ ਘਾਟਾ ਹੋਵੇਗਾ, ਤਾਂ ਕੀ ਕਹੋਗੇ?
ਹਾਂ ਬਿਲਕੁਲ, ਉਹ ਹੁੰਦਾ ਨਾ ਪ੍ਰਦਰਸ਼ਨ ਕਰਨ ਦਾ ਇੱਕ ਵੱਖਰਾ ਤਰੀਕਾ ਹੁੰਦਾ ਜਿਹਦੇ ਵਿੱਚ 3 ਸਾਲ, ਹਾਂ ਬਿਲਕੁਲ ਹੀ 3 ਸਾਲ ਹੋ ਗਏ ਆ।
ਕਿਤੇ ਨਾ ਕਿਤੇ ਜਗਾਉਣ ਦੀ ਕੋਸ਼ਿਸ਼ ਆ ਵੀ 3 ਸਾਲ ਹੋ ਗਏ।
ਹੁਣ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਦੀ ਜਦੋਂ ਗੱਲ ਹੁੰਦੀ ਸੀ ਉੱਥੇ, ਜਦੋਂ ਸਾਡੇ ਨਾਲ ਵੀ ਲੋਕ ਗੱਲਾਂ ਕਰਦੇ, ਉਹ ਕਹਿੰਦੇ ਕਿ ਉਹ ਮਾਨ ਸਾਹਿਬ ਆ ਜਿਹੜੇ ਇਹਨਾਂ ਧਰਨਿਆਂ 'ਚ ਅੜ ਕੇ ਬੈਠਦੇ ਸੀ। ਜਦੋਂ ਬਾਪੂ ਸੂਰਤ ਸਿੰਘ ਦਾ ਮੋਰਚਾ ਲੱਗਾ ਸੀ, ਵੀ ਗੁਰਬਖਸ਼ ਸਿੰਘ ਨੇ ਮੋਰਚਾ ਲਾਇਆ ਸੀ, ਭਾਈ ਗੁਰਬਖਸ਼ ਸਿੰਘ ਦਾ, ਉਦੋਂ ਦੀਆਂ ਸੀਐਮ ਸਾਹਿਬ ਦੀਆਂ ਤਸਵੀਰਾਂ ਉੱਥੇ ਲੱਗੀਆਂ ਹੋਈਆਂ।
ਜੀ ਜੀ
ਸਰਦਾਰ ਭਗਵੰਤ ਸਿੰਘ ਮਾਨ ਇੱਥੇ ਪਹੁੰਚੇ ਸੀ ਮੋਰਚੇ 'ਚ, ਉਦੋਂ ਬੰਦੀ ਸਿੰਘਾਂ ਦੀ ਗੱਲ ਕਰਦੇ ਸੀ। ਅੱਜ ਇੱਕ ਬਿਆਨ ਦੇਣਾ ਵੀ ਮੁਨਾਸਬ ਨਹੀਂ ਸਮਝਿਆ 3 ਸਾਲਾਂ ਦੇ ਵਿੱਚ, ਕਿਤੇ ਨਾ ਕਿਤੇ ਕਮੀ ਤੇ ਹੈਗੀ ਹੈ ਨਾ, ਉਹਨੂੰ ਫਿਰ ਜਗਾਉਣ ਦੀ ਖਾਤਰ ਹੀ ਇਹ ਜਿਹੜਾ ਨਾ ਪ੍ਰੋਗਰਾਮ ਕੀਤੇ ਜਾਂਦੇ ਆ।
ਜੀ
ਇਹ ਹੁਣ ਇੱਕ ਸੁਨੇਹਾ ਆਊਗਾ ਜਦੋਂ 3-4 ਘੰਟੇ ਸੰਕੇਤਕ ਪ੍ਰੋਟੈਸਟ ਹੋਣਾ, ਲੋਕਾਂ ਨੇ ਟੋਲਾਂ 'ਤੇ ਜਾਣਾ, ਸੁਨੇਹਾ ਜਾਊਗਾ, ਘਰ ਘਰ ਆਵਾਜ਼ ਜਾਂਦੀ ਆ।
ਜੀ ਬਿਲਕੁਲ।
ਇੱਕ ਹਰ ਇੱਕ ਚੀਜ਼ ਦਾ ਨਾ ਇੱਕ ਵੱਖਰਾ ਤਰੀਕਾ ਹੁੰਦਾ, ਉਹ ਸੁਨੇਹਾ ਪਹੁੰਚਾਉਣ ਦਾ ਤਰੀਕਾ ਹੀ ਹੈ ਵੀ ਕਿ ਕਿਸੇ ਨਾ ਕਿਸੇ ਤਰ੍ਹਾਂ ਤਾਂ ਇੰਨਾ ਚਿਰ ਹੋ ਗਿਆ ਬੰਦੀ ਸਿੰਘਾਂ ਦੀ ਰਿਹਾਈਆਂ ਨਹੀਂ ਹੋ ਰਹੀਆਂ, ਲੰਬਾ ਸਮਾਂ, ਕਿਉਂਕਿ ਥੋੜ੍ਹਾ ਬਹੁਤਾ ਨਹੀਂ, ਦੋਹਰੀਆਂ ਨਹੀਂ ਤੇਰੀਆਂ ਤੇਰੀਆਂ ਸਜ਼ਾਵਾਂ ਹੋ ਗਈਆਂ ਹੁਣ ਤੇ।
ਜੀ ਜੀ ਬਿਲਕੁਲ। ਜੀ ਜੀ ਜੀ।
ਜਦੋਂ ਕਿਸੇ ਨੇ ਹਾਂਜੀ ਹਾਂਜੀ
ਅਸੀਂ ਇੱਕ ਜੀ ਬਿਲਕੁਲ, ਇੱਥੇ ਇੱਕ ਹੋਰ ਗੱਲ ਮਤਲਬ ਜੋ ਧਿਆਨ ਦੇ ਵਿੱਚ ਇਹ ਲਿਆਂਦੀ ਜਾ ਰਹੀ ਹੈ, ਕਿਉਂਕਿ ਜੇਕਰ ਅਸੀਂ ਕਿਸਾਨਾਂ ਦੇ ਪ੍ਰੋਟੈਸਟ ਦੀ ਗੱਲ ਕਰੀਏ, ਕਿਉਂਕਿ ਕਿਸਾਨ ਵੀ ਬਹੁਤ ਜ਼ਿਆਦਾ ਮਜਬੂਰ ਆ, ਉਹਨਾਂ ਦੀਆਂ ਮੰਗਾਂ ਆ, ਕਈਆਂ ਨੂੰ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ, ਪਰ ਉਹ ਜਿਹੜਾ ਪ੍ਰੋਟੈਸਟ ਹੁੰਦਾ ਹੈ, ਜੇ ਟ੍ਰੇਨਾਂ ਰੋਕ ਦਿੰਦੇ ਆ ਜਾਂ ਸੜਕਾਂ 'ਤੇ ਬਹਿੰਦੇ, ਉਹਦੇ ਨਾਲ ਲੋਕ ਪਰੇਸ਼ਾਨ ਹੁੰਦੇ ਆ, ਪਰ ਇਹਦੇ ਨਾਲ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਜ਼ਰੂਰ ਮਿਲੇਗੀ ਜੇਕਰ। ਜੀ
ਹਾਂ ਬਿਲਕੁਲ ਕਮਲ, ਇੱਦਾਂ ਹੁੰਦਾ ਨਾ, ਉਹ ਵੀ ਮੈਂ ਕਿਸਾਨ ਆਗੂ ਜਦੋਂ ਗੱਲ ਕਰਦੇ ਹੁੰਦੇ ਹਾਂ ਤਾਂ ਉਹ ਵੀ ਕਹਿੰਦੇ ਕਿ ਸਾਡੀ ਮਜਬੂਰੀ ਆ ਕਿ ਜਦੋਂ ਸਰਕਾਰ ਨਹੀਂ ਸੁਣਦੀ ਫਿਰ ਸਾਨੂੰ ਰੋਡ ਬੰਦ ਕਰਨੇ ਪੈਂਦੇ ਆ। ਉਹ ਵੀ ਕਹਿੰਦੇ ਹੁੰਦੇ ਕਿ ਸਾਡੀ ਇਹ 'ਚ ਕੋਈ ਖੁਸ਼ੀ ਨਹੀਂ ਹੈਗੀ ਕਿ ਅਸੀਂ ਟ੍ਰੇਨਾਂ ਰੋਕ ਲਈਏ, ਅਸੀਂ ਰੋਡ ਰੋਕ ਲਈਏ, ਹੈ ਨਾ। ਇਹ 'ਚ ਮਿਲਣਾ ਉਹਨਾਂ ਨੂੰ ਕੁਛ ਨਹੀਂ, ਉਹਦੇ 'ਚ ਇੱਕ ਪ੍ਰਦਰਸ਼ਨ ਕਰਨ ਦਾ ਤਰੀਕਾ ਵਾ।
ਜੀ
ਉਹ ਜਦੋਂ ਟ੍ਰੇਨ ਰੋਕਦੇ ਆ, ਉਹਦੇ ਵਿੱਚ ਸਰਕਾਰ ਹਰਕਤ 'ਚ ਆਉਂਦੀ ਆ, ਉਹ ਇੱਕ ਸੁਨੇਹਾ ਜਾਂਦਾ ਵਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਜਦੋਂ ਰੋਡ ਰੋਕਦੇ ਆ, ਜਾਮ ਲੱਗਦੇ ਆ, ਹਾਂ ਆਮ ਲੋਕ ਪ੍ਰਭਾਵਿਤ ਹੁੰਦੇ ਆ, ਪਰ ਇਹ ਜਿਹੜੀਆਂ ਮੰਗਾਂ ਵੀ ਹੈਗੀਆਂ ਜੋ ਕਿਸਾਨਾਂ ਨੇ ਮੰਗਾਂ ਰੱਖੀਆਂ, ਇਹ ਇਕੱਲੇ ਉਹਨਾਂ ਕਿਸਾਨਾਂ ਵਾਸਤੇ ਨਹੀਂ ਹੈਗੀਆਂ ਕਿ ਜਿਹੜੇ ਪ੍ਰੋਟੈਸਟ ਕਰਨ ਡਏ ਆ 10, 20, 50, 100, 500, 1000 ਜਿਹੜੇ ਸੜਕਾਂ 'ਤੇ ਆ ਗਏ ਉਹਨਾਂ ਨੂੰ ਫਾਇਦਾ ਨਹੀਂ ਹੋਣਾ।
ਜੀ
ਦੇਖੋ ਹਰ ਇੱਕ ਮਜ਼ਦੂਰ ਦੀ ਗੱਲ ਉਹਦੇ ਵਿੱਚ, ਹਰ ਕਿਸਾਨ ਦੀ ਗੱਲ ਆ। ਮਨਰੇਗਾ ਦੀ ਹੁਣ ਗੱਲ ਹੋ ਰਹੀ ਹੈ, ਕੇਂਦਰ ਸਰਕਾਰ ਦਾ ਜੋ ਵੀ ਕਾਨੂੰਨ ਸੀ ਉਹਦੇ ਵਿਰੋਧ ਦੇ ਵਿੱਚ ਇਸ ਟਾਈਮ ਦੇ ਉੱਤੇ ਕਿਸਾਨ ਜਥੇਬੰਦੀਆਂ ਆਈਆਂ ਹੋਈਆਂ, ਤੇ ਫਿਰ ਉਹ ਮਜ਼ਦੂਰ ਦੇ ਭਲੇ ਵਾਸਤੇ ਹੀ ਹੈ ਨਾ।
ਜੀ ਬਿਲਕੁਲ।
ਉਹ ਜਦੋਂ ਮਜ਼ਦੂਰ ਦੇ ਭਲੇ ਦੀ ਗੱਲ ਕਰਦੇ ਆ, ਉਹ ਕਹਿੰਦੇ ਕਿ ਪਹਿਲੋਂ ਜੇ ਇੱਕ ਦਿਹਾੜੀ ਘੱਟ ਸੀ ਉਹਨੂੰ ਡਬਲ ਕੀਤਾ ਜਾਵੇ, ਉਹ ਮਜ਼ਦੂਰ ਨੂੰ ਫਾਇਦਾ ਹੋਊਗਾ, ਹੈ ਨਾ।
ਜੀ।
ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਤੇ ਜਦੋਂ ਕਿਸਾਨਾਂ ਨੂੰ ਮੁਆਵਜ਼ਾ ਮਿਲੂਗਾ, ਇਹ ਜ਼ਰੂਰੀ ਨਹੀਂ ਕਿ ਜਿਹੜੇ ਕਿਸਾਨ ਪ੍ਰੋਟੈਸਟ ਕਰਦੇ ਹੋਣਗੇ ਉਹਨਾਂ ਨੂੰ ਮੁਆਵਜ਼ਾ ਮਿਲਣਾ। ਇਹ ਤੇ A to Z ਵਾਸਤੇ ਲੜਾਈ ਲੜੀ ਜਾ ਰਹੀ ਨਾ, ਇਹ ਲੜਾਈ ਲੜਨ ਦੇ ਤਰੀਕੇ ਵੱਖਰੇ ਹੁੰਦੇ ਆ। ਉਹ ਵੀ ਹੁਣ ਰੋਡ ਰੋਕਦੇ ਆ ਕਿਸਾਨ ਆਗੂ।
ਜੀ
ਮੈਂ ਤੇ ਇਸ ਵਾਰ ਪੰਧੇਰ ਸਾਹਿਬ ਨਾਲ ਗੱਲ ਕੀਤੀ ਸੀ ਜਦੋਂ ਉਹਨਾਂ ਟ੍ਰੇਨ ਰੋਕੀ ਸੀ, ਮੈਂ ਕਿਹਾ ਤੁਸੀਂ ਚੰਡੀਗੜ੍ਹ ਕਿਉਂ ਨਹੀਂ ਜਾਂਦੇ, ਤੁਸੀਂ ਮੁੱਖ ਮੰਤਰੀ ਸਾਹਿਬ ਦੇ ਘਰ ਜਾਓ, ਉਹਨਾਂ ਦਾ ਘਿਰਾਓ ਕਰੋ, ਹੈ ਨਾ।
ਜੀ ਜੀ ਹਾਂਜੀ।
ਉਹ ਕਹਿੰਦੇ ਅਸੀਂ ਚੰਡੀਗੜ੍ਹ ਦੇ ਬਰੂਹਾਂ ਵਾਲੇ ਪਾਸੇ ਜਾਣ ਨਹੀਂ ਦਿੰਦੇ, ਚੰਡੀਗੜ੍ਹ ਦੀ ਗੱਲ ਕਰੀਏ ਸਾਨੂੰ ਘਰਾਂ 'ਚੋਂ ਅਰੈਸਟ ਕਰ ਲਿਆ ਜਾਂਦਾ, ਸਾਨੂੰ ਚੰਡੀਗੜ੍ਹ ਐਂਟਰੀ ਨਹੀਂ ਦਿੱਤੀ ਜਾਂਦੀ।
ਜੀ
ਅਸੀਂ ਜਦੋਂ ਇਹਨਾਂ ਥਾਵਾਂ 'ਤੇ ਪ੍ਰੋਟੈਸਟ ਕਰਦੇ ਹਾਂ ਫਿਰ ਵੀ ਸਾਡੀ ਫੜੋ ਫੜਾਈ ਹੋ ਰਹੀ ਆ।
ਜੀ
ਅਤੇ ਇਸ ਤਰ੍ਹਾਂ ਕੋਈ ਵੀ ਪ੍ਰੋਟੈਸਟ ਹੈ ਨਾ, ਉਹ ਸਰਕਾਰ ਦੇ ਵਿਰੁੱਧ, ਸਰਕਾਰ ਨੂੰ ਜਗਾਉਣ ਦੀ ਖਾਤਰ ਕੀਤਾ ਜਾਂਦਾ ਹੈ ਨਾ, ਅਤੇ ਇਹਦੇ ਵਿੱਚ ਆਮ ਲੋਕਾਂ ਦਾ ਵੀ ਫਾਇਦਾ ਹੁੰਦਾ।
ਜੀ
ਜੇ ਕੁਛ ਗੱਲ ਹੋਣੀ ਆ ਉਹ ਆਮ ਲੋਕਾਂ ਦੀ ਹੈ। ਉਹਦੇ ਵਿੱਚ ਹੁਣ ਜੇ ਬੰਦੀ ਸਿੰਘਾਂ ਦੀ ਗੱਲ ਹੋ ਰਹੀ ਹੈ, ਬੰਦੀ ਸਿੰਘ ਕੌਮੀ ਯੋਧੇ ਤੌਰ 'ਤੇ ਵੇਖਿਆ ਜਾਂਦਾ ਜੇ ਆਪਾਂ ਕੌਮ ਦੀ ਗੱਲ ਕਰਦੇ ਹਾਂ। ਅਤੇ ਦੂਜੇ ਪਾਸੇ ਜੇ ਉਹਨਾਂ ਨੂੰ ਸਜ਼ਾਵਾਂ ਭੁਗਤ ਲਈਆਂ, ਅਤੇ ਸਜ਼ਾਵਾਂ ਭੁਗਤਣ ਤੋਂ ਬਾਅਦ ਦੇ ਵਿੱਚ ਜੇ ਕੋਈ ਮੰਨ ਲਓ ਜੇ ਉਹਨਾਂ ਦੀ ਨਜ਼ਰ ਦੇ ਵਿੱਚ ਉਹ ਕ੍ਰਾਈਮ ਕੀਤਾ ਹੋਇਆ ਲੱਗਦਾ, ਤੇ ਜੇ ਉਹ ਕ੍ਰਾਈਮ ਦੀ ਸਜ਼ਾ ਜੇ ਨਹੀਂ ਦਿੱਤੀ ਆ ਤੇ ਉਹ ਕਹਿੰਦੇ ਕਿ ਸਜ਼ਾ ਪੂਰੀ ਹੋ ਚੁੱਕੀ ਹੈ।
ਜੀ ਬਿਲਕੁਲ। ਜੀ
ਕੌਮੀ ਇਨਸਾਫ ਮੋਰਚੇ ਦੀ ਇਹੋ ਹੀ ਆਵਾਜ਼ ਹੈ ਨਾ ਕਿ ਉਹਨਾਂ ਨੇ ਸਜ਼ਾ ਪੂਰੀ ਕਰ ਲਈ ਆ।
ਜੀ ਬਿਲਕੁਲ।
ਸਜ਼ਾ ਪੂਰੀ ਕਰਨ ਤੋਂ ਬਾਅਦ ਵਿੱਚ ਹੁਣ ਦੋਹਰੀਆਂ ਸਜ਼ਾਵਾਂ, ਦੋਹਰੀਆਂ ਭੁਗਤ ਕੇ ਤੇਹਰੀਆਂ ਤੇਹਰੀਆਂ ਹੋ ਚੱਲੀਆਂ ਤੇ ਅੱਜ ਕਿਉਂ ਨਹੀਂ?
ਜੀ, ਅਸੀਂ ਕ੍ਰਾਈਮ ਦੀ ਗੱਲ ਕਰਦੇ ਹਾਂ, ਕ੍ਰਾਈਮ ਡੇਰਾ ਸਾਹਿਬ ਤੇ ਤਾਂ ਬਹੁਤ ਜ਼ਿਆਦਾ ਵੱਡੇ ਕ੍ਰਾਈਮ ਆ, ਸੋ ਅੰਨੇ ਹੋਏ ਹੋਏ ਲੋਕ ਕਿਤੇ ਨਾ ਕਿਤੇ ਉਸ ਵਿਸ਼ਵਾਸ ਦੇ ਵਿੱਚ, ਤੇ ਦੂਜੇ ਪਾਸੇ ਲੋਕ ਤਾਂ ਅੰਨੇ ਹੈ ਹੀ ਆ ਜਿਨ੍ਹਾਂ ਨੂੰ ਬੇਵਕੂਫ ਬਣਾਇਆ।
ਹਾਂ ਹਾਂ,
ਸਰਕਾਰਾਂ ਦਾ ਇੱਥੇ ਕਿੰਨਾ ਕੁ ਵੱਡਾ ਰੋਲ ਹੈ ਉਹਨੂੰ ਬਾਰ-ਬਾਰ ਪਰੋਲ ਦੇਣ ਦਾ।
ਦੇਖੋ ਵੋਟ ਰਾਜਨੀਤੀ ਹੈ ਨਾ ਕਮਲੇ, ਵੋਟ ਰਾਜਨੀਤੀ ਹੈ।
ਸੋ ਇਹ ਬਹੁਤ ਜੀ
ਦੇਖੋ ਉਹਦੇ ਮਗਰ ਵੋਟਾਂ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਵੋਟਾਂ ਦੀ ਖਾਤਰ ਸਰਕਾਰਾਂ ਕਿਸੇ ਹੱਦ ਤੱਕ ਵੀ ਚੱਲ ਜਾਂਦੀਆਂ। ਕੋਈ ਵੀ ਸਰਕਾਰ ਆ, ਕਿਸੇ ਨੂੰ ਵੀ ਜਿਹੜਾ ਵੋਟਾਂ ਪ੍ਰਭਾਵਿਤ ਕਰਦੀਆਂ ਹੋਣ ਨਾ ਤੇ ਵੋਟਾਂ ਦਾ ਫਾਇਦਾ ਮਿਲਦਾ ਹੋਵੇ, ਕਿਸੇ ਹੱਦ ਤੱਕ ਜਾਂਦੀਆਂ।
ਜੀ
ਉਹਨਾਂ ਨੂੰ ਉਹਦੇ ਵਿੱਚੋਂ ਵੋਟ ਬੈਂਕ ਲੱਭਦੀ ਆ, ਹਨਾ।
ਜੀ
ਇੱਧਰਲੇ ਪਾਸੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇੱਧਰੋਂ ਪਾਸੇ ਮਿਲਣਾ ਕੁਛ ਨਹੀਂ, ਵੋਟਾਂ ਨਹੀਂ ਮਿਲਣੀਆਂ। ਪਰ ਹਾਂ, ਦੂਜੇ ਪਾਸੇ ਜੇ ਵੇਖੀਏ ਤੇ ਇਹਦੇ ਵਿੱਚ ਜਿਹੜੀਆਂ ਸਜ਼ਾਵਾਂ ਭੁਗਤਣੀਆਂ ਗਈਆਂ, ਜਾਂ ਸੌਦਾ ਸਾਹਿਬ ਦਾ ਤੁਸੀਂ ਜ਼ਿਕਰ ਕੀਤਾ, ਇੰਨੇ ਕ੍ਰਾਈਮ ਕੀਤੇ ਉਹਨੇ, ਹਨਾ।
ਜੀ
ਜਦੋਂ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਕੀ ਸਾੜ ਫੂਕ ਹੋਈ ਸੀ, ਇੰਨਾ ਨੁਕਸਾਨ ਹੋਇਆ ਉਸ ਇਲਾਕੇ ਦੇ ਵਿੱਚ, ਜਿਹੜੇ ਇਲਾਕੇ 'ਚ ਇਹਦੀ ਪੇਸ਼ੀ ਸੀ।
ਜੀ ਜੀ
ਇੰਨਾ ਕੁਛ ਹੋਣ ਤੋਂ ਬਾਅਦ ਦੇ ਵਿੱਚ ਵੀ ਹੱਦ ਤੋਂ ਵੱਧ ਪੈਰੋਲ ਮਿਲੀ ਆ। ਇਹਦੇ ਵਿੱਚ ਆਪਾਂ ਸਿੱਖ ਜਥੇਬੰਦੀਆਂ ਬਾਰ-ਬਾਰ ਉਹਦੀ ਪੈਰੋਲ 'ਤੇ ਗਿਣਤੀ ਵੀ ਕਰਦੀਆਂ, SGPC ਨੇ ਵੀ ਕੀਤੀ ਆ, ਸੰਸਥਾਵਾਂ ਵੀ ਕਰਦੀਆਂ ਸਾਰੀਆਂ, ਤੇ ਫਿਰ ਵੀ ਉਹਨੂੰ ਬਾਰ-ਬਾਰ ਪੈਰੋਲ ਮਿਲ ਰਹੀ ਹੈ, ਹਨਾ।
ਜੀ
ਉਹ ਸਰਕਾਰਾਂ ਦੀ ਲਗਭਗ ਨੇੜੇ ਹੋਣ ਦੀ ਗੱਲ ਹੈ ਨਾ, ਇੱਕ ਵੋਟ ਬੈਂਕ ਆ ਜਿਹੜੀ, ਤੇ ਦੂਜੇ ਪਾਸੇ ਜਿਹੜੀ ਬੰਦੀ ਸਿੰਘਾਂ ਦੀ ਗੱਲ ਆ, 3 ਸਾਲ ਤੋਂ ਵੱਧ ਸਮਾਂ ਹੋ ਗਿਆ ਮੋਰਚਾ ਲੱਗੇ ਨੂੰ, ਅਜੇ ਸਰਕਾਰ ਨਾਲ ਗੱਲਬਾਤ ਨਹੀਂ ਹੋਈ।
ਜੀ
ਚਲੋ ਬਹਿ ਕੇ ਮੀਟਿੰਗਾਂ ਦਾ ਦੌਰ ਚਾਲੂ ਹੋ ਜੇ ਨਾ, ਇਹਦੇ ਨਾਲ ਵੀ ਕਿਸੇ ਹੱਦ ਤੱਕ ਰਾਹਤ ਹੁੰਦੀ ਹੈ ਕਿ ਮੀਟਿੰਗਾਂ ਦਾ ਦੌਰ ਚੱਲ ਰਿਹਾ ਤੇ ਚਲੋ ਕੋਈ ਗੱਲ ਨਹੀਂ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਫਿਰ ਮੀਟਿੰਗ ਹੋਊਗੀ, ਮੀਟਿੰਗ ਤੋਂ ਬਾਅਦ ਮੀਟਿੰਗ, ਮੀਟਿੰਗ ਤੋਂ ਬਾਅਦ ਮੀਟਿੰਗ, ਕੋਈ ਸਿੱਟਾ ਨਿਕਲਦਾ। ਪਰ ਅਜੇ ਤੱਕ ਉੱਥੇ ਮੀਟਿੰਗ ਨਾ ਹੋਣੀ, ਖਾਸ ਕਰਕੇ ਪੰਜਾਬ ਸਰਕਾਰ ਨਾਲ ਵੀ ਨਾ ਹੋਣੀ।
ਜੀ
ਮੁੱਖ ਮੰਤਰੀ ਸਾਹਿਬ ਨਾਲ ਮੈਂ ਜਦੋਂ ਬਾਪੂ ਗੁਰਚਰਨ ਸਿੰਘ ਨਾਲ ਜਦੋਂ ਗੱਲ ਕੀਤੀ, ਕੌਮੀ ਇਨਸਾਫ ਮੋਰਚੇ ਦੇ ਆਗੂ ਆ ਜਿਹੜੇ ਮੇਨ, ਤੇ ਉਹ ਕਹਿੰਦੇ ਅਜੇ ਤੱਕ ਵੀ ਸੁਨੇਹਾ ਹੀ ਨਹੀਂ ਆਇਆ ਸਾਨੂੰ ਕਿ CM ਸਾਹਿਬ ਨੇ ਮੁਨਾਸਬ ਨਹੀਂ ਸਮਝਿਆ ਸਾਨੂੰ ਮਿਲਣਾ।
ਜੀ
ਇਹ ਫਿਰ ਰਾਜਨੀਤੀ ਕਿਸ ਤਰ੍ਹਾਂ ਦੀ ਆ, ਹਨਾ?
ਜੀ ਜੀ ਬਿਲਕੁਲ।
ਜੇ ਆਪਾਂ ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਦੀ ਆਵਾਜ਼ ਤੁਹਾਨੂੰ ਸੁਣ ਨਹੀਂ ਰਹੀ ਤੇ ਫਿਰ ਤੇ ਕਿਤੇ ਨਾ ਕਿਤੇ ਮਾੜੀ ਰਾਜਨੀਤੀ ਹੈ ਨਾ ਇਹ। ਇਹਨਾਂ ਨੂੰ ਬੁਲਾਉਣਾ ਚਾਹੀਦਾ ਵੀ ਹਾਂ ਗੱਲ ਸੁਣੋ ਤੁਸੀਂ, ਉਹਦਾ ਹੱਲ ਹੋਣਾ ਕਦੋਂ ਹੋਣਾ, ਸਮੇਂ ਦੇ ਹਿਸਾਬ ਨਾਲ ਮੁਮਕਿਨ ਕਦੋਂ ਹੋ ਸਕਦਾ, ਉਹ ਗੱਲ ਵੱਖਰੀ ਆ, ਉਹ ਸਰਕਾਰਾਂ ਦੇ ਹੱਥ ਦੇ ਵਿੱਚ ਆ।
ਜੀ ਜੀ ਬਿਲਕੁਲ, ਕਿਤੇ ਨਾ ਕਿਤੇ ਗੱਲ ਸੁਣਨੀ ਇੱਥੇ ਜ਼ਰੂਰੀ ਆ ਔਰ ਕੋਈ ਸਮਾਂ ਦਿੱਤਾ ਜਾਵੇ ਤਾਂ ਜੋ
ਹਾਂ ਹਾਂ ਹਾਂ, ਪਹਿਲੋਂ ਮੰਤਰੀ ਸਾਹਿਬ ਆਏ ਸੀ, ਅਸੀਂ ਉਸ ਮੋਰਚੇ 'ਤੇ ਜਾਂਦੇ ਰਹੇ ਹਾਂ, ਬਕਾਇਦਾ ਵਿਖਾ ਲਿਆ ਵੀ ਸੀ ਕਿ ਉਹਨਾਂ ਮੋਰਚਿਆਂ ਦੇ ਵਿੱਚ ਮੰਤਰੀ ਸਾਹਿਬਾਨ ਆਏ ਵੀ, ਗੱਲਬਾਤ ਹੋਈ ਵੀ, ਪਰ ਬਾਅਦ 'ਚ ਅਜੇ ਤੱਕ ਗੱਲਬਾਤ ਰੁਕੀ ਹੋਈ ਆ। ਸ਼ੁਰੂਆਤ ਜ਼ਰੂਰ ਉੱਥੇ ਦੇਖਿਆ ਕਿ ਸ਼ਾਇਦ ਮੰਤਰੀ ਸਾਹਿਬ ਆਉਣੇ ਸਟਾਰਟ ਹੋਏ ਆ ਤੇ ਗੱਲਬਾਤ ਹੋਊਗੀ, ਤੁਰੂਗੀ ਕਿਸੇ ਪਾਸੇ ਲੱਗ, ਪਰ ਨਹੀਂ ਹੋਈ। ਤੇ ਅੱਜ ਦਾ ਵੀ ਜਿਹੜਾ ਪ੍ਰੋਟੈਸਟ ਆ, 11 ਤੋਂ 4 ਵਜੇ ਤੱਕ ਦਾ ਪ੍ਰੋਟੈਸਟ, 11 ਤੋਂ 3, 4 ਘੰਟੇ ਦਾ।
ਜੀ।
ਉਸ ਤੋਂ ਬਾਅਦ 'ਚ 26 ਤਰੀਕ ਨੂੰ ਆ, 26 ਜਨਵਰੀ ਨੂੰ ਜਿੱਥੇ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਂਦਾ ਆਜ਼ਾਦੀ ਦਿਹਾੜਾ ਮਨਾਇਆ ਜਾਂਦਾ ਆਪਾਂ ਕਹਿੰਦੇ ਹਾਂ, ਤੇ ਉਧਰਲੇ ਪਾਸੇ ਪੰਜਾਬ ਦੇ ਵਿੱਚ ਉਹਨਾਂ ਨੇ ਕਾਲ ਦਿੱਤੀ ਹੋਈ ਹੈ ਕਿ ਅਸੀਂ ਇਹਨੂੰ ਕਾਲੇ ਦਿਵਸ ਤੌਰ 'ਤੇ ਮਨਾਵਾਂਗੇ। ਤੇ ਸਮੂਹਕ ਕਿਸਾਨ ਜਥੇਬੰਦੀਆਂ ਜ਼ਰੂਰ ਸਾਥ ਦੇ ਰਹੀਆਂ, ਕੋਈ ਸ਼ੱਕ ਵਾਲੀ ਗੱਲ ਨਹੀਂ।
ਜੀ
ਜਿਹੜੀਆਂ ਕਿਸਾਨ ਜਥੇਬੰਦੀਆਂ ਵਾ, ਬਹੁਤਾਤ ਜਿਹੜੀਆਂ ਜਥੇਬੰਦੀਆਂ ਵਾ, ਉਹ ਇਸ ਟਾਈਮ 'ਤੇ ਕੌਮੀ ਇਨਸਾਫ ਮੋਰਚੇ ਦੇ ਨਾਲ ਅੱਜ ਵੀ ਇੱਕ ਚੰਗਾ ਬਲ ਮਿਲਿਆ ਇਸ ਚੀਜ਼ ਦਾ।
ਜੀ ਜੀ ਬਿਲਕੁਲ।
ਤੇ ਨੈਕਸਟ ਜਿਹੜੀ 26 ਤਰੀਕ ਆ, 26 ਤਰੀਕ ਨੂੰ ਵੈਸੇ ਜਿਹੜਾ ਕਾਲਾ ਦਿਵਸ ਆ, ਉਹ ਕਿਸਾਨ ਆਗੂਆਂ ਨੇ ਵੀ ਐਲਾਨ ਕੀਤਾ ਹੋਇਆ, ਕੌਮੀ ਇਨਸਾਫ ਮੋਰਚੇ ਨੇ ਐਲਾਨ ਕੀਤਾ, ਤੇ ਉਹ ਵੀ ਫਿਰ ਇੱਕ ਪ੍ਰੋਟੈਸਟ ਜਿਹੜਾ ਵੱਡੇ ਪੱਧਰ ਦਾ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ।
ਜੀ ਜੀ, ਬਹੁਤ ਬਹੁਤ ਧੰਨਵਾਦ ਸਾਰੀ ਜਾਣਕਾਰੀ ਸਾਂਝੀ ਕਰਨ।
ਧੰਨਵਾਦ, ਧੰਨਵਾਦ।